ਹੈਲੋ ਦੋਸਤੋ, Study Another Way channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋਸਤੋ ਗੱਲ ਕਰਾਂਗੇ ITI ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚ ITI ਕੀਤੀ ਹੈ, ਚਾਹੇ ਉਹ ਇਲੈਕਟ੍ਰੀਸ਼ਨ ਦੀ ਕੀਤੀ ਆ, ਚਾਹੇ ਉਹ ਵੈਲਡਰ ਦੀ ਕੀਤੀ ਹੈ, ਫਿੱਟਰ ਦੀ ਕੀਤੀ ਆ ਅਤੇ ਮਸ਼ੀਨਿਸਟ ਦੀ ਕੀਤੀ ਆ, ਚਾਹੇ ਉਹ ਗ੍ਰਾਈਂਡਰ ਹੋਵੇ ਜਾਂ ਕੋਈ ਵੀ ਹੋਰ ਟੂਲ ਵਗੈਰਾ। ਤਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਡਿਸਕਸ ਕਰਾਂਗੇ, ਸਪੈਸ਼ਲੀ ITI electrician ਜਿਹੜੇ ਵੀ ਬੰਦੇ ਜਿਨ੍ਹਾਂ ਦਾ ਰਿਜ਼ਲਟ ਆ ਗਿਆ, ਪਾਸ ਆਊਟ ਹੋ ਗਏ, 2 ਸਾਲਾਂ ਦਾ ਕੋਰਸ ਕੰਪਲੀਟ ਹੋ ਗਿਆ, ਹੁਣ ਫਰੀ ਨੇ, ਉਹ ਅੱਗੇ ਕੀ ਕਰ ਸਕਦੇ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਹ ਚੀਜ਼ਾਂ ਡਿਸਕਸ ਕਰਾਂਗੇ। ਅਤੇ ਜੇ ਵੀ ਕੋਈ ਮੰਨ ਲਓ ਪ੍ਰਾਈਵੇਟ ਜੋਬ ਜਾਂ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ, ਉਹਦੇ ਵਿੱਚ ਆਪਾਂ ਪੂਰੀ ਹੈਲਪ ਕਰਾਂਗੇ। ਤਾਂ ਦੋਸਤੋ ਸ਼ੁਰੂ ਕਰਦੇ ਹਾਂ, ਆਪਾਂ ITI ਤੋਂ ਬਾਅਦ ਕਰ ਕੀ ਸਕਦੇ ਹਾਂ। ਸਭ ਤੋਂ ਪਹਿਲੀ ਆਪਸ਼ਨ ਆਉਂਦੀ ਹੈ ਆਪਣੇ ਕੋਲ ਸਰਕਾਰੀ ਨੌਕਰੀ ਦੀ ਤਿਆਰੀ। ਜਿਵੇਂ ਕਿ ਤੁਹਾਨੂੰ ਪਤਾ PSPCL apprenticeship ITI electrician ਤੋਂ ਬਾਅਦ ਅਪ੍ਰੈਂਟਿਸਸ਼ਿਪ ਕੱਢਦਾ, ਆਪਾਂ ਉਹ ਅਪ੍ਰੈਂਟਿਸਸ਼ਿਪ ਲਈ ਅਪਲਾਈ ਕਰ ਸਕਦੇ ਹਾਂ। ਅਪ੍ਰੈਂਟਿਸਸ਼ਿਪ ਲਈ ਐਗਜ਼ਾਮ ਹੁੰਦਾ, ਜਿਹਦੀ ਕਿ ਤਿਆਰੀ ਆਪਾਂ ਪਿਛਲੇ ਕੁਝ ਦਿਨਾਂ 'ਚ ਕਰਵਾਈ ਸੀ, ਤੁਸੀਂ ਉਹ ਸਾਰੀਆਂ ਵੀਡੀਓ ਚੈੱਕ ਕਰ ਸਕਦੇ ਹੋ। ਇਹ ਤੁਸੀਂ ਪੈਰਲਲੀ ਤਿਆਰੀ ਆਪਣੀ ਰੱਖ ਸਕਦੇ ਹੋ, ਚਾਹੇ ਅਪ੍ਰੈਂਟਿਸਸ਼ਿਪ ਆਵੇ ਜਾਂ ਨਾ ਆਵੇ। ਰੇਲਵੇ ਦੇ ਵਿੱਚ ਟੈਕਨੀਸ਼ੀਅਨ ਅਪ੍ਰੈਂਟਿਸਸ਼ਿਪ ਆ ਜਾਂਦੀ ਆ, PW electricity board ਦੇ ਵਿੱਚ, BHEL ਦੇ ਵਿੱਚ, NTPC ਦੇ ਵਿੱਚ, SSC ਜਾਂ ਸਟੇਟ ਲੈਵਲ ਟੈਕਨੀਕਲ ਐਗਜ਼ਾਮ ਵੀ ਆਪਾਂ ਤਿਆਰੀ ਕਰ ਸਕਦੇ ਹਾਂ। ਇੱਕ ਅਪ੍ਰੈਂਟਿਸਸ਼ਿਪ ਦੀ ਟ੍ਰੇਨਿੰਗਾਂ ਵੀ ਲੈ ਸਕਦੇ ਹਾਂ, ਜਿਵੇਂ ਕਿ PSPCL, NHPCL, ABB company ਹੋ ਗਈ, ਸੀਮਨਸ, L&T ਵਰਗੀਆਂ ਕੰਪਨੀਆਂ ਦੇ ਵਿੱਚ ਆਪਾਂ ਅਪ੍ਰੈਂਟਿਸਸ਼ਿਪ ਲੈ ਸਕਦੇ ਹਾਂ, ਟ੍ਰੇਨਿੰਗ ਲੈ ਸਕਦੇ ਹਾਂ। ਟ੍ਰੇਨਿੰਗ ਦਾ ਇਹ ਫਾਇਦਾ, ਨਾਲੇ ਤਾਂ ਤੁਹਾਨੂੰ ਅਪ੍ਰੈਂਟਿਸਸ਼ਿਪ ਦੇ ਵਿੱਚ ਜੋ ਸੈਲਰੀ ਮਿਲੂਗੀ ਥੋੜ੍ਹੀ ਬਹੁਤ, ਜਿਹਨੂੰ ਸਟਾਈਫਨ ਕਹਿ ਦਿੰਦੇ ਆਪਾਂ, ਨਾਲੇ ਤੁਹਾਡਾ ਤਜਰਬਾ ਕਾਊਂਟ ਹੋਊਗਾ। ਜਾਂ ਤੁਸੀਂ ITI ਤੋਂ ਬਾਅਦ ਕੀ ਕਰ ਸਕਦੇ ਹੋ, ਹੋਰ ਪੜ੍ਹਾਈ ਕਰ ਸਕਦੇ ਹੋ, ਡਿਪਲੋਮਾ ਕਰ ਸਕਦੇ ਹੋ। ITI ਤੋਂ ਬਾਅਦ 2 ਸਾਲਾਂ ਤੋਂ ਬਾਅਦ ਤੁਹਾਨੂੰ ਲੈਟਰਲ ਐਂਟਰੀ, ਯਾਨੀ ਕਿ ਜਿਹੜਾ ਡਿਪਲੋਮਾ ਉਹ 3 ਸਾਲ ਦਾ ਹੁੰਦਾ, ਤਾਂ ਤੁਹਾਨੂੰ ਸੈਕਿੰਡ ਈਅਰ ਦੇ ਵਿੱਚ ਸਿੱਧੀ ਐਡਮਿਸ਼ਨ ਮਿਲ ਜੂ। ਤੁਹਾਡਾ ਡਿਪਲੋਮਾ ਜਿਹੜਾ 2 ਸਾਲ ਦਾ, ਡਿਪਲੋਮੇ ਤੋਂ ਬਾਅਦ ਤੁਸੀਂ BTech, JE, AE exam ਦੀ ਤਿਆਰੀ ਕਰ ਸਕਦੇ ਹੋ। ਅੱਗੇ ਹੈਗਾ ਪ੍ਰਾਈਵੇਟ ਜਾਂ ਖੁਦ ਦਾ ਕੰਮ। ਪ੍ਰਾਈਵੇਟ ਦੇ ਲਈ ਤੁਹਾਨੂੰ ਓਪਰਚੁਨਿਟੀ ਦੇਵਾਂਗੇ। ਨੈਕਸਟ ਵੀਡੀਓ ਦੇ ਵਿੱਚ ਮੈਂ ਕੋਈ ਨਾ ਕੋਈ ਸੋਰਸ ਬਣਾਉਣਾ, ਤੁਸੀਂ ਸਾਨੂੰ ਰਿਜ਼ਿਊਮ ਭੇਜ ਸਕਦੇ ਹੋ। ਜੋ ਵੀ ਬਠਿੰਡੇ ਦੇ ਜਾਂ ਮਾਨਸਾ ਦੇ ਨੇੜੇ ਜੋ ਵੀ ਸਟੂਡੈਂਟ ਨੇ, ਅਸੀਂ ਉਹਨਾਂ ਦਾ ਰਿਜ਼ਿਊਮ CV collect ਕਰਕੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਭੇਜ ਦਿਆਂਗੇ। ਉਹ ਡਾਇਰੈਕਟ ਤੁਹਾਡੀ ਇੰਟਰਵਿਊ ਕਰਨਗੇ, ਅਸੀਂ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੋਊਗੀ, ਅਸੀਂ ਤਾਂ ਇੱਕ ਜਰੀਆ ਬਣ ਸਕਦੇ ਹਾਂ। ਕੋਈ ਪਾਵਰ ਪਲਾਂਟ ਆ, ਕੋਈ ਥਰਮਲ ਪਲਾਂਟ ਆ, ਕੋਈ ਵੀ ਅਦਰ ਕੰਪਨੀ ਆ ਜਿੱਥੇ ਇਲੈਕਟ੍ਰੀਕਲ ਦਾ ਕੰਮ।
ਉਹਦੇ ਵਿੱਚ ਅਸੀਂ ਤੁਹਾਡਾ CV ਭੇਜ ਦਾਂਗੇ। ਉਹ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਟਰਵਿਊ ਦੀ ਤਿਆਰੀ ਵੀ ਕਰਾਊਂਗਾ, ਇੰਟਰਵਿਊ ਦੇ ਵਿੱਚ ਕਿਹੜੇ ਕਿਹੜੇ ਕੁਐਸਚਨ ਪੁੱਛੇ ਜਾਂਦੇ ਆ, ਕਿਹੜੇ ਕਿਹੜੇ ਚੀਜ਼ਾਂ ਦੀ ਨੌਲੇਜ ਹੋਣੀ ਚਾਹੀਦੀ, ਇੰਟਰਵਿਊ ਦਾ ਤਰੀਕਾ ਕਿਹੜਾ ਹੁੰਦਾ, ਉਹ ਤੁਹਾਨੂੰ ਦੱਸਾਂਗੇ। ਹੁਣ ਖੁਦ ਦਾ ਕੰਮ ਜਾਂ ਜੇ ਕਹਿ ਦਈਏ ਆਪਾਂ, ਤਾਂ ਆਪਾਂ ਇਲੈਕਟ੍ਰੀਸ਼ਨ ਦਾ ਕੰਮ ਕਰ ਸਕਦੇ ਹਾਂ ਪ੍ਰਾਈਵੇਟ ਵੀ, ਵਾਇਰਿੰਗ ਕੰਟਰੈਕਟਰ ਦਾ ਕਰ ਸਕਦੇ ਹਾਂ, ਮੋਟਰ ਰਿਵਾਈਂਡਰ ਦਾ ਸਿੱਖ ਸਕਦੇ ਹਾਂ, Solar ਦੇ ਟੈਕਨੀਸ਼ੀਅਨ ਬਣ ਸਕਦੇ ਹਾਂ। ਇਹ ਵੀ ਸਕੀਮ ਆ, ਠੀਕ ਆ। ਪੰਜਾਬ ਦੇ ਵਿੱਚ ਇਹਦਾ ਕੀ ਸਕੀਮ ਆ ਜਾਂਦਾ? Solar ਪ੍ਰੋਜੈਕਟ ਅੱਜ ਕੱਲ੍ਹ ਆਮ ਹੀ ਚੱਲ ਰਹੇ ਆ। Solar ਪ੍ਰੋਜੈਕਟ ਕੀ ਹੈ? ਖੇਤੀਬਾੜੀ ਦੇ ਵਿੱਚ ਜਿੰਨੇ ਵੀ ਟਿਊਬਵੈੱਲ ਆ, ਉਹ Solar ਵਾਲੀਆਂ ਮੋਟਰਾਂ ਆ ਗਈਆਂ, ਉਹ ਪ੍ਰੋਜੈਕਟਾਂ ਦੇ ਵਿੱਚ ਕੰਮ ਕਰ ਸਕਦੇ ਹਾਂ। ਇੰਡਸਟਰੀਅਲ ਆਟੋਮੇਸ਼ਨ, PLC, VFD ਸਿੱਖ ਸਕਦੇ ਹਾਂ। ਇਹਦੇ ਵਿੱਚ ਤਨਖਾਹ ਕੀ ਹੈ? ਜੇ ਤੁਸੀਂ ਅਪ੍ਰੈਂਟਿਸਸ਼ਿਪ ਆ ਤਾਂ 8 ਤੋਂ 10 ਹਜ਼ਾਰ ਤਨਖਾਹ ਤੁਹਾਡੀ ਆਰਾਮ ਨਾਲ ਮਿਲ ਜਾਂਦੀ ਹੈ। ਜੇ ਤੁਸੀਂ ਕਿਤੇ ਟੈਕਨੀਸ਼ੀਅਨ ਜਾਂ ਹੈਲਪਰ ਲੱਗਦੇ ਹੋ, ਚਾਹੇ ਪਾਵਰ ਪਲਾਂਟ ਆ, ਚਾਹੇ ਥਰਮਲ ਪਲਾਂਟ ਆ, ਜਾਂ ਕੋਈ ਵੀ ਇੰਡਸਟਰੀ ਆ ਛੋਟੀ ਤੋਂ ਵੱਡੀ, ਉਹਦੇ ਵਿੱਚ 12 ਤੋਂ 20 ਹਜ਼ਾਰ ਰੁਪਏ ਤੁਹਾਨੂੰ ਮਹੀਨਾ ਮਿਲ ਜਾਵੇਗਾ। ਜੇ ਤੁਹਾਡਾ 2 ਤੋਂ 3 ਸਾਲ ਦਾ ਤਜਰਬਾ ਹੋ ਗਿਆ, ਯਾਨੀ ਕਿ 2000 ਤੁਸੀਂ 25 ਦੇ ਵਿੱਚ ਮੰਨ ਲਓ ਦਸੰਬਰ ਦੇ ਵਿੱਚ ਸ਼ੁਰੂ ਕੀਤਾ, 2026 27 ਦੇ ਦਸੰਬਰ ਤੱਕ ਤੁਹਾਡੀ ਸੈਲਰੀ ਮੈਂ ਕਹਿ ਸਕਦਾ ਤੁਸੀਂ 18 ਤੋਂ 20 ਹਜ਼ਾਰ ਦੇ ਵਿੱਚ ਅਪਰੋਕਸੀਮੇਟ ਹੋ ਜਾਊ। ਅਤੇ ਜਿਹੜਾ ਆਪਦਾ ਕੰਮ ਆ, ਜਿਵੇਂ ਅੱਜ ਕੱਲ੍ਹ ਮੁੰਡੇ ਆ ਜਿਹੜੇ ਦੋ ਤਿੰਨ ਇਕੱਠੇ ਰਲ ਕੇ ITI ਵਾਲੇ, ਉਹ Solar ਪ੍ਰੋਜੈਕਟ ਵੀ ਲਾਉਂਦੇ ਆ। Solar ਪ੍ਰੋਜੈਕਟ ਮਤਲਬ ਕਿ ਖੇਤੀਬਾੜੀ ਦੇ ਜਿਹੜੇ ਟਿਊਬਵੈੱਲ ਆ, ਉਹਦੇ ਵਾਸਤੇ Solar ਪਲੇਟਾਂ ਅਰੇਂਜ ਕਰਕੇ Solar ਪਲੇਟਾਂ ਦਾ ਪੈਕੇਜ ਦੇ ਦਿੰਦੇ ਆ ਵੀ ਤੁਹਾਡੀ ਮੋਟਰ 7 ਕਿਲੋਵਾਟ ਦੀ, 10 HP ਦੀ ਜਾਂ 12 HP ਦੀ, 15 HP ਦੀ, ਉਹਦੇ ਵਾਸਤੇ ਟੋਟਲ 2 ਲੱਖ ਜਾਂ 3 ਲੱਖ ਦਾ ਇਹ ਪ੍ਰੋਜੈਕਟ ਆ, ਉਹਦੇ ਵਿੱਚੋਂ 50 ਤੋਂ 60 ਹਜ਼ਾਰ ਰੁਪਇਆ ਕਮਾ ਸਕਦੇ। ਇਹ ਆਪਣਾ ਸਿਸਟਮ ਆ ਗਿਆ। ਇਹ ਤੋਂ ਬਾਅਦ ਆਪਾਂ ਜੇ ਆਪਾਂ ਮੰਨ ਲਓ ਇਹਦੇ ਵਿੱਚ ਆਪਾਂ ਪ੍ਰਮੋਸ਼ਨਾਂ ਕਰਾਉਣੀਆਂ, ਜੇ ਤੁਸੀਂ ਮੰਨ ਲਓ ਫਰੀ ਹੋ, ITI ਤੋਂ ਬਾਅਦ ਫਰੀ ਹੋ, ਇੱਕ ਤਾਂ ਤੁਸੀਂ ਗੌਰਮੈਂਟ ਜੋਬ ਦੀ ਤਿਆਰੀ ਅਪ੍ਰੈਂਟਿਸਸ਼ਿਪ ਵਾਸਤੇ PSPCL ਦੀ ਅਪ੍ਰੈਂਟਿਸਸ਼ਿਪ ਦੀ ਤਿਆਰੀ ਤਾਂ ਤੁਸੀਂ ਪੈਰਲਲੀ ਸ਼ੁਰੂ ਕਰ ਲਓ, ਚਾਹੇ ਪ੍ਰਾਈਵੇਟ ਜੋਬ ਨਾਲ ਕਰੋ ਜਾਂ ਨਾ ਕਰੋ। ਡਿਪਲੋਮਾ ਕਰਨਾ, ਜੇ ਡਿਪਲੋਮੇ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਕਹਿਣਾ ਕਿਤੇ ਪ੍ਰਾਈਵੇਟ ਜੋਬ ਕਰੋ ਅਤੇ ਨਾਲ ਡਿਪਲੋਮਾ ਕਰੋ, ਨਾਲੇ ਤੁਹਾਡਾ 2 ਸਾਲਾਂ 'ਚ ਡਿਪਲੋਮਾ ਹੋ ਜਾਊਗਾ, ਨਾਲੇ 2 ਸਾਲਾਂ ਦੇ ਵਿੱਚ ਤੁਹਾਨੂੰ ਤਜਰਬਾ ਮਿਲ ਜੂਗਾ, ਐਕਸਪੀਰੀਅੰਸ ਮਿਲ ਜੂਗਾ। ਤਾਂ ਨਾਲ ਤੁਸੀਂ PLC, VFD, control wiring, AutoCAD, electrical ਦਾ ਵੀ ਸਿੱਖ ਸਕਦੇ ਹੋ। ਪ੍ਰੈਕਟੀਕਲੀ ਜ਼ਰੂਰੀ ਆ, ਯਾਨੀ ਕਿ ਜੇ ਤੁਸੀਂ ਕਿਤੇ ਵੀ ਜੋਬ ਕਰਦੇ ਹੋ ਤੁਹਾਨੂੰ ਪ੍ਰੈਕਟੀਕਲੀ ਨੌਲੇਜ ਆ ਜੂਗੀ, ਕਮਿਊਨੀਕੇਸ਼ਨ ਸਕਿੱਲ ਆ ਜੂਗਾ। ਅਤੇ ਅਪ੍ਰੈਂਟਿਸਸ਼ਿਪ ਪੋਰਟਲ ਆ ਜਿੰਨੇ ਵੀ, ਉਹਦੇ 'ਤੇ ਆਪਣਾ ਸਰਟੀਫਿਕੇਟ ਅਪਲੋਡ ਕਰਦੇ ਰਹੋ। PSPCL ਦੀਆਂ ਜਿੰਨੀਆਂ ਵੀ ਜੋਬਸ ਆਉਂਦੀਆਂ ਨੇ, ਉਹ ਚਾਹੇ SSC ਦੀ ਜੋਬ ਹੋਵੇ ਜਾਂ ਅਪ੍ਰੈਂਟਿਸਸ਼ਿਪ ਵਗੈਰਾ ਹੋਵੇ, ਉਹਦੇ 'ਚ ਅਪਲਾਈ ਕਰਦੇ ਰਹੋ। ਨੈਕਸਟ ਵੀਡੀਓ ਦੇ ਵਿੱਚ ਆਪਾਂ ਪ੍ਰਾਈਵੇਟ ਜੋਬ ਵਾਸਤੇ ਇੰਟਰਵਿਊ ਵਿੱਚ ਕਿਹੜੇ ਕਿਹੜੇ ਕੁਐਸਚਨ ਪੁੱਛੇ ਜਾਂਦੇ ਆ, ਇੰਟਰਵਿਊ ਤੁਸੀਂ ਕਿਵੇਂ ਕੰਡਕਟ ਕਰਨੀ ਆ, ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਵਿੱਚ ਰਿਕੁਆਇਰਮੈਂਟ ਆ, ਤੁਹਾਡੇ CV ਕਿਵੇਂ ਕਲੈਕਟ ਕਰਾਂਗੇ, CV ਤੁਸੀਂ ਸਾਨੂੰ ਕਿਵੇਂ ਭੇਜ ਸਕਦੇ ਹੋ, ਉਹਦੇ ਵਾਸਤੇ ਤੁਹਾਨੂੰ ਮੇਲ ID ਜਾਂ ਕੋਈ ਅਦਰ ਸੋਰਸ ਦੇਵਾਂਗੇ। ਸਾਡੇ ਨਾਲ ਜੁੜੇ ਰਹੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਸਾਡੇ ਚੈਨਲ 'ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।